अस्सलाम वालेकुम ਭਰਾਵੋ, ਕੋਇਟਾ ਦੇ ਵਿੱਚ ਪਹੁੰਚ ਗਏ ਆਏ ਅਸਾਂ ਔਰ ਹੀ ਟਾਈਮ ਕੋਲਪੁਰ ਸ਼ਹਿਰ ਦੇ ਵਿੱਚ ਮੌਜੂਦ ਹੂੰ। ਸੈਰ ਕਰੇਂਦੇ ਹੋਏ, ਵੀਡੀਓ ਬਣੇਂਦੇ ਹੋਏ ਤੁਹਾਨੂੰ ਇਹ ਨਜ਼ਾਰੇ ਦਿਖਾਲਾਂ, ਬੜੇ ਜ਼ਬਰਦਸਤ ਦਿਖਾਲਾਂ। ਟੀਮ ਮੇਰੀ ਨਾਲ ਕਹਿਣੀ, ਦੱਸੋ ਮੈਂ ਤੁਹਾਨੂੰ ਕਿਆ ਦਿਖਾਲਾਂ। Faisal Masjid ਦੇ ਕਾਪੀ ਬਣਾਈ ਹੋਈ ਮਸਜਿਦ ਇਹ ਦੇਖ ਗਿਨੋ, ਕੋਲਪੁਰ ਸ਼ਹਿਰ ਕੋਇਟਾ ਦੇ ਵਿੱਚ ਮੌਜੂਦ। ਔਰ ਇਹ ਵਲਾ ਤੁਹਾਡਾ ਉਹ ਆ ਗਏ ਵੀਰਾ ਜਿਹੜਾ ਮਿਹਨਤ ਕਰੇਦਾ ਵਦੇ ਆਪਣੀ ਦਿਲ ਦੇ ਨਾਲ, ਇੱਕ ਇਵੇਂ ਲਾਈਕ ਹੀ ਕਰ ਛੋੜਿਆ ਕਰੋ ਔਰ ਸਾਡੇ ਸਾਬਰ ਹੁਸੈਨ ਨੂੰ ਜ਼ਰਾ ਸਪੋਰਟ ਵੀ ਕਰ ਛੋੜਿਆ ਕਰੋ, ਕਿਉਂਕਿ ਉਹ ਲੁੰਡੀ 'ਚ ਬੈਠੇ ਨਾ, ਅਸਾਂ ਕੋਇਟੇ 'ਚ ਮਿਹਨਤ ਵਦੇ ਕਰਨ ਵੀਡੀਓ ਬਣਾਉਣ ਦੀ। ਟੀਮ ਮੇਰੀ ਸਾਰੀ ਨਹੀਂ ਆਈ, ਇੱਕੋ ਮੈਂ ਲੋ ਫਰਵਦਾ ਵੀਡੀਓ ਬਣੇਦਾ। ਦੇਖ ਲਓ ਸਾਰੇ ਸ਼ਹਿਰ ਦੇ ਵਿੱਚ ਇਹ ਸਾਰਾ ਹੋਟਲ ਵੇ। ਬਹੁਤ ਹੀ ਜ਼ਬਰਦਸਤ ਰੋਟੀ ਮਿਲੀ ਹੈ ਇੱਥਾਂ ਕਿਨੇ, ਖਾ ਤੇ ਖਾਤੇ ਸੇ, ਖਾ ਤੇ ਖਾਤੇ ਸੇ, ਚੱਸ ਚਾਤੀ ਐਸੇ। ਹੁਣ ਉੱਠੀ ਖੜੇ ਬਾਹਰ, ਢਿੱਡ ਫੂਕਿਆ ਖੜੇ, ਭਰਿਆ ਖੜੇ। ਮੈਂ ਕਿ ਵੀਡੀਓ ਬਣ ਤੇ ਫਿਰ ਮੈਂ ਦੱਸ ਛੋੜਾ ਕਿ ਅਸਾਂ ਕੋਲਪੁਰ ਦੇ ਹੋਟਲ ਤੇ ਰੋਟੀ ਖਾਧੀ ਐਸੇ, ਢਿੱਡ ਭਰਿਆ ਸੇ। ਹੁਣ ਆਪਣੇ ਦੋਸਤਾਂ ਦੇ ਇਕੱਠੇ ਘਰ ਵੇਂਦੇ ਪਿਓ, ਆਪਣੇ ਕਹਿਣਾ ਦੋਸਤਾਂ ਨੇ, ਆਪਣਾ ਤਾਂ ਹੈ ਕਹਿਣਾ ਲੁੰਡੀ ਚ। ਵਲਾ ਇੱਕ ਦਫਾ ਦੇਖ ਗਿਨੋ ਇਹ ਜੀ ਮਸਜਿਦ ਕੋ ਮਿਲਸੇ ਕਿਥੇ ਹੀ ਨਜ਼ਾਰਾ ਨਾ ਮਿਲਸੇ। ਕੋਇਟੇ ਕਿਨੋ 3 ਕਿਲੋਮੀਟਰ ਅਜਾਂ ਪਿੱਛੂ ਤੇ ਖੜਾ। ਇੱਥਾ ਗਰਮੀ ਲੱਗਦੀ ਪਈ ਹੈ, ਉਹਦੇ ਠੰਡ ਲੱਗਦੀ ਹੈ। ਦੇਖ ਗਿਨੋ, ਸਕੂਨ ਨਾਲ ਮਜ਼ਾਕ, ਸਕੂਨ ਨਾਲ ਵੀਡੀਓ, ਚਸ ਚਾਓ, ਬੱਲੇ ਬੱਲੇ ਸਫਰ ਨਾਲ, ਬੱਲੇ ਬੱਲੇ ਸਫਰ ਨਾਲ। ਇਹ ਰੋਡ ਕੋਇਟੇ ਵੈਂਦੀ ਹੈ, ਇਹ ਕੋਲਪੁਰ ਵੈਂਦੀ ਹੈ ਵੇ। ਕੋਲਪੁਰ ਦੇ ਸ਼ਹਿਰ ਵੰਜਣੇ ਤੇ ਇਹ ਰੋਡ ਪਕੜੇ ਸੋ, ਅਗਰ ਕੋਇਟੇ ਦੇ ਸ਼ਹਿਰ ਵੰਜਣੇ ਤਾਂ ਇਹ ਰੋਡ ਪਕੜੇ ਸੋ। ਦੋਵੇਂ ਰੋਡਾਂ ਪਹਾੜ ਦੀ ਖੂਬਸੂਰਤੀ ਸਕੂਨ ਨਾਲ।